ਜਿਹੜਾ ਆ ਵੇਖ ਲਓ ਹੁਣ, ਆ ਡੰਗਰਾਂ ਵਾਲੀ ਪਰਾਲੀ ਜੋੜੀ ਦੋ ਪੰਡਾ ਸਾਰੀ ਚਵਲ ਨੇ ਵਿੱਚ ਵਲ।
ਸਾਢੇ ਛੇ ਵਜੇ ਦੇ ਫੋਨ ਕਰਨ ਦਿਆ। ਆਹ ਵੇਖ ਲਓ ਕੰਮ, ਐਂ ਤਾਂ ਹੋ ਗਈਆਂ ਕਮਾਈਆਂ।
ਤੇਲ ਮਿਲ ਨਹੀਂ ਮਾੜਾ ਜਿਹਾ। ਹੋਰ ਲਾ ਦੇ ਥੱਲੇ, ਹੋਰ ਲਾ ਦੇ, ਹੋਰ ਲਾ ਦੇ। ਸਾਰੀਆਂ ਲਿਫਟਾਂ ਸੁੱਟ ਦੇ, ਸਾਰੀਆਂ ਸਾਰੀਆਂ ਸੁੱਟ ਦੇ ਲਿਫਟਾਂ, ਗੱਡ ਦੇ ਥੱਲੇ। ਥੱਲੇ ਜਾਂਦਾ ਨਹੀਂ ਪੂਰਾ, ਅੱਧਾ ਗੱਡ ਦੇ ਸਾਰਾ ਹੀ ਥੱਲੇ। ਆ ਵੇਖ ਲਓ ਹੁਣ, ਆ ਡੰਗਰਾਂ ਵਾਲੀ ਪਰਾਲੀ ਜੋੜੀ ਦੋ ਪੰਡਾ ਸਾਰੀ ਚਵਲ ਨੇ ਵਿੱਚ ਵਲਤੀ ਆ। ਕੱਢ ਨੂੰ ਪਰਾਲੀ ਜਿਹੜਾ ਕਿਸੇ ਨੇ। ਇੱਧਰ ਵੇਖ ਲਓ, ਇੱਧਰ ਵੇਖ ਲਓ, ਗਲਤੀਆਂ ਆਪਦੀਆਂ, ਗਲਤੀਆਂ ਆਪਦੀਆਂ। ਉਹ ਵੇਖ ਲਓ।
ਕੁੜੀ ਆਵਾ ਮੰਨਿਆ ਨਹੀਂ ਪੁੱਠੇ ਪੈਰ ਵਾਲਾ ਹੈ।
ਨਹੀਂ, ਗਲਤੀਆਂ ਆਪਦੀਆਂ, ਗਲਤੀਆਂ ਆਪਦੀਆਂ। ਚੱਪਲਾਂ ਵੀ ਬੁਲੜੀ ਦੀਆਂ ਪਾਈ ਫਿਰਦਾ। ਗਲਤੀਆਂ ਆਪਦੀਆਂ। ਤੇ ਇੱਧਰ ਵੇਖ ਲਓ, ਆਹ ਤੈਨੂੰ ਦਿਖਦੀ ਸੀ ਨਾ, ਇਹ ਤਾਂ ਨਹੀਂ ਆ ਕੇ ਵੀ ਉਹਨੇ ਜਿੱਦੇ ਨਜ਼ਰ ਲਾਈ ਆ ਕੇ ਜੋੜਤੀ।
ਜੰਟੇ ਦੀ ਗੱਲ ਕਰੋ, ਮੁੜ ਕੇ ਬੁੱਤ ਬਣਾ ਕੇ ਕੁੱਟੋ।
ਆਹੋ, ਮੁੜ ਕੇ ਬੁੱਤ ਬਣਾ ਕੇ ਕੁੱਟਣ ਲੱਗ ਪੈਂਦੇ ਆ। ਸਾਰੀ ਵਿੱਚ ਵਲੀ ਗਈ ਆ। ਇਹਨੂੰ ਦੱਸੋ ਗਲਤੀ ਕਿਹਦੀ ਆ? ਪਰਾਲੀ ਡੰਗਰਾਂ ਵਾਲੀ ਜੋੜੀ ਤੇ ਚਾਰ ਪੰਜ ਡੰਗਰਾਂ ਦੀ ਇਹਨੇ ਵਿੱਚ ਵਲਤੀ ਆ। ਇਹਦੀ ਲਿਫਟ ਤਾਂ ਚੁੱਕ ਕੇ ਇਹਨੂੰ ਵੇਖੀਏ ਕਿੰਨੀ ਕੁ ਵਿੱਚ ਵਲੀ ਗਈ ਆ। ਖਲੋ ਜਾ, ਮੈਨੂੰ ਵੇਖ ਲੈਂਦੇ ਕਿੰਨੀ ਕੁ ਵਿੱਚ ਆ। ਇਹਦੇ ਵਿੱਚ ਵਲੀ ਗਈ ਬਲੇਟਾਂ ਦੀ। ਇਹ ਡਰਾਈਵਰ ਮੈਨ, ਇਹਨਾਂ ਨੂੰ ਚਾਹ ਤੇਜ਼ ਪਿਆ ਦਈਏ ਬਸ, ਚਾਹ ਹੀ ਨਹੀਂ ਇਹਨਾਂ ਨੂੰ ਪ- ਪਚਦੀ ਤੇ ਹੋਰ ਕੀ ਪਚਣਾ।
ਕੁੜੀ ਆਵਾ ਜਿੱਦਾਂ ਤੁਹਾਡਾ ਕਮਲਾ ਲਾਣਾ, ਪਤਾ ਨਹੀਂ ਮੈਂ ਬਚਿਆ ਕਿਵੇਂ ਆ ਰਿਹਾ।
ਪਚਿਆ ਤੂੰ ਆ ਰਿਹਾ ਆ। ਤੈਨੂੰ ਦਿਖਦੀ ਨਹੀਂ ਪਰਾਲੀ? ਪਹਿਲਾਂ ਨੇ ਚੱਕਰ ਉਹ ਤਾਂ ਲਾਈ ਛੱਡਿਆ, ਉਹ ਨੀ ਠਾਂ ਕੀਤਾ, ਪਰਾਲੀ ਸਾਰੀ ਵਲਤੀ।
ਉਦੋਂ ਆਂਦੇ ਆ, ਉਦੋਂ ਤੇ ਗੁੱਠ ਵੀ ਨਿਕਲਣੀ ਚਾਹੀਦੀ ਤੇ ਹੁਣ
ਨਹੀਂ, ਹੁਣ ਕਿਵੇਂ ਬੈਕ ਘੁਮਾ ਦੇ। ਪਿਛਲੇ ਚੱਕਰ ਹੈਗੇ ਕਿ ਨਹੀਂ? ਬੈਕ ਨਹੀਂ ਘੁੰਮਦਾ ਹੈ?
ਰਿਵਰਸ ਤਾਂ ਹੈਗਾ ਏ, ਰਿਵਰਸ ਤਾਂ ਹੈਗਾ।
ਰਿਵਰਸ ਘੁਮਾ ਹੌਲੀ ਜੀ, ਹੌਲੀ ਜੀ ਘੁਮਾ।
ਆ ਪੈਰ ਨਾਲ ਨੱਪ ਪਰਾਲੀ ਫਿਰ।
ਵਿੱਚ ਲੱਤ ਨਾ ਨਾ ਅਜੇ ਪੈਰ ਨਾਲ ਨੱਪਿਆ, ਪਰ ਲੱਤ ਵਿੱਚ ਘੁਮਾ ਦੇ। ਹੌਲੀ ਜੀ ਘੁਮਾਈ ਰਿਵਰਸ।
ਕਲੱਚ ਤੇ ਪੈਰ ਹੀ ਰੱਖੀ। ਨਿਕਲ ਗਈ, ਨਿਕਲ ਗਈ, ਨਿਕਲ ਗਈ ਆ। ਕੱਢਤੀ ਸਾਰੀ। ਐ ਸ਼ਾਬਾਸ਼, ਬਸ ਓ ਬਸ, ਉਹ ਗਾਂਹ ਵੜ ਗਈ, ਜਾਂ ਵੜ ਗਈ ਬਸ।
ਕੱਢ।
ਗੇਅਰ ਕੱਢ ਦੇ ਗਾਂਹ ਨੂੰ, ਗਾਂਹ ਨੂੰ, ਗਾਂਹ ਨੂੰ। ਲਓ ਵੀ ਆਹ ਤਰੀਕਾ, ਜੇ ਅੜ ਜੇ ਨਾ ਵਿੱਚ ਰਿਵਰਸ ਘੁਮਾ ਦਿਓ। ਇਹ ਸਿਆਣੇ ਬੰਦੇ ਦੀ ਇਹੀ ਤਾਂ ਹੁੰਦੀ ਆ। ਆਹ ਨਾਲ ਲਾ ਲਾ ਹੁਣ, ਆਹ ਮੈਂ ਬਾਹਰ ਸੁੱਟ ਦੇਣਾ ਬਾ, ਇੱਧਰ ਨਾ ਲਿਆਈ ਹੁਣ। ਚਲੋ ਜੀ, ਬਸ ਇਹ ਤਾਂ ਤੋਰਿਆਂ ਨਾਲ ਆ, ਇੱਥੇ ਵਾਹਣ ਵੂਣ ਚ ਲੱਗ ਜਾਣੀ। ਆ ਪਰਾਲੀ ਦਾ ਇਹ ਸਿਆਪਾ ਏ, ਅੱਗ ਨਹੀਂ ਲਾਈ ਇੱਥੇ ਜੋੜੀ, ਇੱਥੇ ਆ ਕੇ ਵੀ ਇਹਨੇ ਤੰਗ ਕਰਤਾ ਏ। ਕਹਿੰਦੇ ਅੱਗ ਕਿਉਂ ਲਾਉਂਦੇ ਆ? ਇੱਥੇ ਜੋੜੀ ਸਾਰੇ ਵਾਹਣ ਚੋਂ ਇਕੱਠੀ ਕਰਕੇ।
ਸਹੀ ਗੱਲ ਆ, ਤਾਂ ਤੁਸੀਂ ਵੀ ਆਂਦੇ ਵੀ ਗੁੱਠਾਂ ਨਿਕਲਣੀਆਂ ਚਾਹੀਦੀਆਂ ਸਾਨੂੰ, ਕਹੀ ਨਾ ਫੜਨੀ ਪਵੇ।
ਨਹੀਂ, ਆ ਪਰਾਲੀ ਦੀ ਗੱਲ ਕਰਦਾ ਵੀ ਇੱਥੇ ਇਹਨੂੰ ਜੋੜੀ ਆ, ਅੱਗ ਨਹੀਂ ਲਾਈ, ਕਹਿੰਦੇ ਅੱਗ ਕਿਉਂ ਲਾਉਂਦੇ ਜੇ? ਇੱਥੇ ਆ ਕੇ ਵੀ ਇਹਨੇ ਖਿਲਾਰ ਪਾਤੀ, ਤੰਗ ਕਰਤਾ। ਇਹ ਪਰਾਲੀ ਨੂੰ ਤਾਂ ਅੱਗ ਤਾਂ ਲਾਈ ਦੀ ਇਹ, ਤੰਗ ਬੜਾ ਕਰਦੀ।
ਸਿੱਧਾ ਕਹਿ ਸਿੱਧਾ ਕਹਿ, ਸਿੱਧਾ ਕਹਿ ਚਿੱਟੀ ਤੂੜੀ ਦੀ ਅਸੀਂ ਕੋਈ ਡੰਗਰਾਂ ਥੱਲੇ ਸੁੱਕ ਪਾ ਪਾ ਕੇ ਤੇ ਮੁਕਾਤੀ ਆ, ਤੇ ਹੁਣ ਅਸੀਂ ਪਰਾਲੀ ਜੋੜਨੀ ਆ।
ਨਹੀਂ, ਇਹ ਪਰਾਲੀ ਬਹੁਤ ਤੰਗ ਕਰ ਰਹੀ ਹੈ। ਚਲੋ ਡਰਾਈਵਰ ਸਾਹਿਬ ਤੋਰੋ ਜੀ,
ਆ ਫੜ ਨੂੰ ਇਕੱਠੀ ਕਰ।
ਹੋਸ਼ ਚ ਆ ਕੇ।
ਹਾਏ ਤਾਂ ਚਾਚੇ ਤੋਂ ਸੁੱਖਾ ਨਹੀਂ ਪੀਤਾ।
ਸੁੱਖਾ ਪੀ ਲੈਂਦਾ ਤੇ ਪਤਾ ਨਹੀਂ ਕੀ ਹੋਣਾ ਸੀ। ਬੈਕ ਗੇਅਰ ਲਾ ਕੇ ਕੇਰਨੀ,
ਚੁੱਕ ਲਿਆ।
ਅੜ ਗਈ ਵਿੱਚ।
ਉਹ ਗੁੱਠ ਕੱਢਣ ਲੱਗਾ ਨਾ ਉਦੋਂ ਹਟ ਗਈ ਨਾ। ਠੀਕ ਠੀਕ।
ਟਰਾਲਾ ਕੀ ਵੇਚਣ ਲੱਗਾ? ਹੂੰ ਮੇਰਾ ਭਰਾ ਤੂੰ ਬੰਨੇ ਬੰਨੇ ਅਸੀਂ ਛੱਟਾ ਦੇ ਲਾਂਗੇ ਤੇ ਵਿੱਚੋਂ ਘੇਰ ਦੇ। ਵਾਹਿਗੁਰੂ ਸੱਚੇ ਪਾਤਸ਼ਾਹ। ਚਲੋ ਜੀ, ਕਿੰਨੀ ਥਾਂ ਕੇਰਤੀ ਤੇ ਆ ਚੱਕਰ ਹੁਣ ਥੱਲੇ ਸੁੱਟਿਆ, ਉੱਤੇ ਟੰਗਿਆ ਸੀ। ਓਏ ਆ ਕਰ ਮੂੰਹ ਐ ਨੂੰ ਹੁਣ। ਆ ਕਿੰਨੀ ਥਾਂ ਕੇਰਤੀ ਹੋ, ਆ ਚੱਕਰ ਹੁਣ ਥੱਲੇ ਸੁੱਟਿਆ। ਇਹ ਵੱਡੇ ਡਰਾਈਵਰ, ਹੈਪੀ ਡਰਾਈਵਰ ਵੇਖ ਲਓ, ਆ ਵੇਖ ਲਓ। ਲੈ ਲੈ ਚੱਲ, ਇਹ ਵੱਡੇ ਡਰਾਈਵਰ ਨਵੇਂ ਜੰਮ ਪਏ ਨੇ। ਚਲੋ ਲੈ ਆ ਡਰਾਈਵਰ ਵੇਖ ਲਓ।
ਓਏ ਉਹਨੇ ਪਾਣੀ ਪਾਤਾ ਡੈਡੀ ਨੇ ਪੈਣਾ।
ਪਾਣੀ ਠੋਕਤਾ ਵਿੱਚ। ਆ ਚੱਕਰ ਜਿਹਾ ਹੁਣ ਵੇਖਿਆ ਮੈਂ, ਇਹਦੇ ਚੱਕਰ ਹੁਣ ਥੱਲੇ ਸੁੱਟਿਆ ਤੇ ਦੱਬੀ ਰੇਸ ਆਉਂਦਾ ਸਾਰੇ ਵਾਹਨ ਦੇ ਵਿੱਚ। ਚੱਕਰ ਹੁਣ ਥੱਲੇ ਸੁੱਟਿਆ ਜਿਹੜਾ ਦਾਣੇ ਕੇਰਦਾ ਆ। ਹੁਣ ਦੁਬਾਰਾ ਬੀਜਣ ਲੱਗਾ ਵੀ ਉੱਥੋਂ ਗੇੜਾ ਲਿਆਉਣ ਲੱਗਾ। ਆ ਜਿਹੜੇ ਚੱਕਰ ਆ, ਜਿਹੜਾ ਚੱਕਰ ਆ ਨਾ, ਆ ਜਿਹੜਾ ਇਹ ਆ ਚੱਕਰ ਆ, ਇੰਨੇ ਦਾਣੇ ਸੁੱਟਣੇ ਨੇ, ਇਹਨੂੰ ਟੰਗਿਆ ਸੀ ਤਾਂ ਇਹ ਬੜੀ ਸਲੋ ਪਹਿਲੇ ਲੋ ਦੇ ਵਿੱਚ ਲਾ ਕੇ ਬੜੀ ਸਲੋ ਕੇਰੇ।
ਇਹ ਕਮਰਾ ਇੰਨੇ ਤੁਸੀਂ ਲਾ ਕੇ ਤੇ ਕੀਤਾ ਸੀ।
ਮੈਂ ਵੇਖਿਆ, ਮੈਂ ਦਾਣੇ ਨਹੀਂ ਆਉਣ ਡੇ। ਜਦੋਂ ਵੇਖਿਆ ਚੱਕਰ ਥਾਂ, ਫਿਰ ਭੱਜ ਕੇ ਕੇਰਿਆ ਮੈਂ
ਅੱਧੀ ਵਾਰ ਤਾਂ ਤੁਹਾਡੀ ਬੁੱਢੀ ਨੇ ਮਾਰਤੀ।
ਚੱਕਰ ਤਾਂ। ਇਹ ਵੇਖਣਾ ਹੁੰਦਾ ਸਾਰਾ ਕੁਝ ਡਰਾਈਵਰ ਸਾਹਿਬ, ਡਰਾਈਵਰ ਸਾਹਿਬ, ਸਾਰਾ ਕੁਝ ਵੇਖਣਾ ਹੁੰਦਾ ਏ।
ਕਮਲਿਆਂ ਦਾ ਲਾਣਾ।
ਇਹ ਰੇਸ ਨਹੀਂ ਕੱਲੀ ਕੰਨੀ ਨਾਲ ਲਾਉਣੀ ਹੁੰਦੀ।